ਕਹਿੰਦੇ ਜਦੋਂ ਖੁਸ਼ੀ ਦਾ ਮੌਕਾ ਹੋਵੇ ਨਾ ਖੰਨਾ ਸਾਹਿਬ, ਤਾਂ ਉਦੋਂ ਢੋਲ ਵਜਾਣੇ ਚਾਹੀਦੇ ਹੈ ਨਾ, ਲੇਕਿਨ ਇਹ ਤਾਂ ਕੋਈ ਖੁਸ਼ੀ ਵਾਲਾ ਮੌਕਾ ਹਾਲੇ ਆਇਆ ਹੀ ਨਹੀਂ ਐਸਾ, ਨਾ ਇਹਨਾਂ ਨੇ ਆਉਣ ਦਿੱਤਾ।
ਜੀ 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 ਜੀ
ਜਦੋਂ ਲੋਕਾਂ ਨੇ ਦੇਖਿਆ ਕਿ ਹੁਣ ਤਾਂ ਪਾਣੀ ਸਿਰੋਂ ਲੰਘ ਗਿਆ, ਹਾਲਾਤ ਬੱਤੋਂ ਬੱਤਰ ਹੋ ਗਏ, ਰੋਟੀ ਕਮਾਣੀ ਖਾਣੀ ਔਖੀ ਹੋ ਗਈ, ਤਾਂ ਲੋਕਾਂ ਨੇ ਉੱਥੇ ਪ੍ਰੋਟੈਸਟ ਕੀਤਾ ਤੇ ਉਸ ਤੋਂ ਬਾਅਦ ਸਾਡਾ ਸੁੱਤਾ ਹੋਇਆ ਪ੍ਰਸ਼ਾਸਨ ਕੋਈ ਹਰਕਤ ਚ ਆਇਆ ਤੇ ਪੁਲ ਦੀ ਤੁਸੀਂ ਹਿਸਾਬ ਲਗਾ ਲਓ ਕਿ ਪੰਜ ਮਹੀਨਿਆਂ ਬਾਅਦ ਵੀ ਇੱਕ ਸਾਈਡ, ਖੰਨਾ ਸਾਹਿਬ, ਇੱਕ ਸਾਈਡ ਪੁਲ ਦੀ ਖੋਲ ਦਿੱਤੀ ਗਈ।
ਜੀ ਬਿਲਕੁਲ।
ਲੁਧਿਆਣੇ ਸ਼ਹਿਰ ਦੀ ਸੜਕਾਂ ਤਿੰਨ ਸਾਲਾਂ ਬਾਅਦ ਵੀ ਲੋਕਾਂ ਨੂੰ ਸੜਕਾਂ ਦੀ ਬਜਾਏ ਪੱਚ ਮਿਲਦੇ ਪਏ ਆ। ਇਹ ਲੁਧਿਆਣੇ ਸ਼ਹਿਰ ਦਾ ਸਿਰਫ ਇੱਕ ਇਲਾਕਾ ਜਿੱਥੇ ਜਿਮਨੀ ਚੋਣਾਂ ਆਉਣ ਵਾਲੀਆਂ, ਵੈਸਟ ਇਲਾਕਾ, ਠੀਕ ਹੈ, ਸਿਰਫ ਉੱਥੇ ਜੇ ਕਦੀ ਕਿਸੇ ਨੂੰ ਕਹਿ ਦੋ ਨਾ ਕਿ ਭਾਈ ਯਾਰ ਇਸ ਏਰੀਏ ਦੇ ਆਹ ਕੰਮ ਹੈ, ਆਹ ਕੰਮ ਹੈ, ਭਾਈ ਸਾਹਿਬ ਵੈਸਟ 'ਚ ਬਿਜ਼ੀ, ਭਾਈ ਸਾਹਿਬ ਸਟਾਫ ਕਿੱਥੇ ਹੈ, ਭਾਈ ਸਾਹਿਬ ਵੈਸਟ 'ਚ ਬਿਜ਼ੀ, ਭਾਈ ਸਾਹਿਬ ਵੈਸਟ ਵੈਸਟ ਵੈਸਟ, ਸਿਰਫ ਵੈਸਟ ਹੀ ਲੁਧਿਆਣਾ ਰਹਿ ਗਿਆ। ਜਦੋਂ ਪੁਲ ਬਣ ਕੇ ਤਿਆਰ ਹੋ ਗਿਆ ਤਾਂ ਸਾਡਾ ਨਗਰ ਨਿਗਮ ਜਿਹੜਾ ਸੀਗਾ ਇਸ ਪੁਲ ਤੇ ਲਾਈਟਾਂ ਲਗਾਉਣੀਆਂ ਭੁੱਲ ਗਿਆ।
ਹੂੰ
ਲਾਈਟਾਂ ਲਗਵਾਉਣ ਵਾਸਤੇ ਜਦੋਂ ਮੇਅਰ ਸਾਹਿਬ ਨੂੰ ਮੈਂ ਸਾਰੀ ਗੱਲ ਕੀਤੀ ਤਾਂ ਉਹਨਾਂ ਨੇ ਰੇਲਵੇ ਡਿਪਾਰਟਮੈਂਟ ਨਾਲ ਗੱਲ ਕੀਤੀ, ਤਾਂ ਜਾਣਦੇ ਹੋ ਰੇਲਵੇ ਨੇ ਕੀ ਕਿਹਾ?
ਹੂੰ
ਕਿ ਭਾਈ ਅਸੀਂ ਹੁਣ ਦੁਬਾਰਾ ਤੁਹਾਡੇ ਪਿੱਛੇ ਟ੍ਰੇਨਾਂ ਦਾ ਰੂਟ ਡਿਵਰਟ ਕਰਾਂਗੇ, ਤੇ ਜੇ ਕਰਵਾਉਣਾ ਤਾਂ ਲਿਆਓ ਪੰਦਰਾਂ ਕਰੋੜ ਰੁਪਇਆ।
ਹੂੰ ਸੱਚਾ ਯਾਦਵ ਜੀ, ਲੁਧਿਆਣਾ ਇੱਕ ਹੱਬ ਹੈ, ਇੱਕ ਕਹਿੰਦੇ ਲੁਧਿਆਣੇ ਨੂੰ ਇੱਕ ਸਮਾਰਟ ਸਮਾਰਟ ਸਿਟੀ ਕਿਹਾ ਜਾਂਦਾ ਹੈ।
ਭ੍ਰਸ਼ਟਾਚਾਰ ਦਾ ਭ੍ਰਸ਼ਟਾਚਾਰ ਦਾ ਹੱਬ ਬਣ ਚੁੱਕਿਆ ਲੁਧਿਆਣਾ, ਤੁਹਾਨੂੰ ਪਤਾ ਹੈ? ਵੈਸਟ ਦੇ ਵਿੱਚ ਜੇ ਅੱਜ ਮੀਂਹ 'ਚ ਵੀ ਸੜਕਾਂ ਬਣਦੀਆਂ ਪਈਆਂ ਤਾਂ ਲੋਕਾਂ ਨੂੰ ਸਮਝਦਾਰ ਹੋਣਾ ਚਾਹੀਦਾ ਵਾ ਕਿ ਇਹ ਸਿਰਫ ਲੋਕਾਂ ਦੀਆਂ ਵੋਟਾਂ ਲੈਣ ਵਾਸਤੇ, ਕਿ ਬਾਕੀ ਲੁਧਿਆਣਾ ਕਿਉਂ ਨਹੀਂ ਨਜ਼ਰ ਆਉਂਦਾ? ਇਹ ਹਾਲਾਤ ਕੀ ਲੁਧਿਆਣੇ ਸ਼ਹਿਰ ਦੇ?
ਹੂੰ
ਤਿੰਨ ਸਾਲਾਂ ਬਾਅਦ ਵੀ ਲੁਧਿਆਣੇ ਨੂੰ ਪੂਰਨ ਸੜਕਾਂ ਨਹੀਂ ਮਿਲਦੀਆਂ ਪਈਆਂ। ਤੁਸੀਂ ਡਿਵੈਲਪਮੈਂਟ ਦੀ ਗੱਲਾਂ ਕਰਦੇ ਪਏ ਹੋ, ਜਾ ਕੇ ਦੇਖੋ ਸੱਤ ਸੌ ਛਪੰਜਾ ਕਰੋੜ ਰੁਪਏ ਦਾ ਜਿਹੜਾ ਫਲਾਈਓਵਰ ਹੈਗਾ ਵਾ, ਉਹਨੂੰ ਇੱਕ ਨਹੀਂ ਘੱਟੋ ਘੱਟ ਚੌਵੀ ਪੱਚੀ ਜਗ੍ਹਾ ਦੇ ਉੱਤੇ ਉਹ ਪੁਲ ਦੀਆਂ ਜਿਹੜੀਆਂ ਸਾਈਡ ਦੀਆਂ ਸਲੈਬਸ ਹੈ ਉਹ ਗੈਪ ਛੱਡ ਗਈ ਹੈ। ਉੱਤੇ ਟੀਨ ਦਾ ਪੱਤਰਾ ਨੈਸ਼ਨਲ ਹਾਈਵੇ ਨੇ ਲਗਾ ਕੇ ਬਲੈਕ ਵਾਈਟ ਪੇਂਟ ਮਾਰਤਾ। ਐਡਾ ਵੱਡਾ ਕ੍ਰਿਕਟ ਸਟੇਡੀਅਮ ਤੁਹਾਨੂੰ ਭਾਰਤ ਨਗਰ ਚੌਂਕ ਦਿੱਤਾ, ਜੇ ਗਲਤ ਨਹੀਂ ਬਣਿਆ ਤਾਂ ਬੈਰੀਕੇਡ ਲਗਾ ਕੇ ਇੱਕ ਸਾਈਡ ਤੋਂ ਬੰਦ ਕਿਉਂ ਕੀਤਾ ਹੋਇਆ?
ਹੂੰ
ਡਿਵੈਲਪਮੈਂਟ ਕਿੱਥੇ ਡਿਵੈਲਪਮੈਂਟ ਨਾ, ਇਹੀ ਤਾਂ ਮੈਂ ਪੁੱਛਦਾ। ਜਾ ਕੇ ਦੇਖੋ ਅੱਜ ਪੂਰੀ ਫਿਰੋਜ਼ਪੁਰ ਰੋਡ ਤੇ ਪੁਲ ਦੇ ਥੱਲੇ ਕੋਈ ਬਿਊਟੀਫਿਕੇਸ਼ਨ ਹੋਣੀ ਚਾਹੀਦੀ ਹੈ, ਕੋਈ ਕੁਛ ਹੈ, ਲੇਕਿਨ ਮਿੱਟੀ ਗੰਦ ਉਵੇਂ ਛੱਡਿਆ ਹੋਇਆ ਵਾ, ਉਵੇਂ ਹੀ ਪੱਟਿਆ ਹੋਇਆ ਵਾ। ਮੈਂ ਹੁਣ ਇੰਤਜ਼ਾਰ 'ਚ ਹਾਂ ਕਿ ਰਵਨੀਤ ਸਿੰਘ ਬਿੱਟੂ ਸਾਹਿਬ, ਆ ਮੇਰੀ ਇੱਜ਼ਤ ਤਾਂ ਹੁਣ ਦਾਅ ਤੇ ਲੱਗੀ ਲੱਗੀ ਹੈ, ਤੁਸੀਂ ਇੱਕ ਰੇਲ ਮਿਨਿਸਟਰ ਹੋ, ਦੇਖ ਲਓ ਸੈਂਟਰ ਸਰਕਾਰ ਦੇ।
ਜੀ ਹੂੰ
ਮੈਂ ਇਹੀ ਕਹਿਣਾ ਚਾਹੂੰਗਾ ਕਿ ਹੁਣ ਲੋਕ ਕੰਮ ਚਾਹੁੰਦੇ ਆ, ਹੁਣ ਲੋਕ ਕੰਮ ਕਰਨ ਵਾਲਾ ਪਸੰਦ ਕਰਦੇ ਆ।
ਹੂੰ
ਹੁਣ ਇੱਕ ਹਫ਼ਤੇ ਦੇ ਵਿੱਚ ਜਾਂ ਤਾਂ ਜੋ ਤੁਸੀਂ ਜ਼ੁਬਾਨ ਕੀਤੀ ਹੈ ਕਿ ਇਹ ਪੁਲ ਦੀ ਸਾਈਡ ਖੁੱਲੇਗੀ, ਨਹੀਂ ਤਾਂ ਇੱਕ ਹਫ਼ਤੇ ਬਾਅਦ ਉਸੇ ਦਰੀ ਵਿਛਾ ਕੇ ਮੈਂ ਤੁਹਾਡੀ ਫੋਟੋ ਲਾ ਕੇ ਬੈਠੂੰਗਾ।
ਹੂੰ ਸੱਚਾ ਯਾਦਵ ਜੀ, ਇਹ ਤੁਸੀਂ ਔਨ ਕੈਮਰੇ ਔਨ ਔਨ ਕੈਮਰੇ ਸਾਹਮਣੇ ਕਹਿ ਰਹੇ ਹੋ?
ਤੇ ਜੇ ਬਣ ਗਿਆ ਤੇ ਜੇ ਬਣ ਗਿਆ ਮੈਂ ਹਾਰ ਲੈ ਕੇ ਆਊਂਗਾ, ਬਿਲਕੁਲ ਕਹਿ ਰਿਹਾ। ਮੈਂ ਢੋਲ ਵਜਾਊਂਗਾ ਨਾ ਮੈਂ ਲੱਡੂ ਖਵਾਊਂਗਾ, ਕਿਉਂਕਿ ਢੋਲ ਔਰ ਲੱਡੂ ਉੱਥੇ ਖਵਾਏ ਜਾਂਦੇ ਜਿੱਥੇ ਖੁਸ਼ੀ ਹੋਵੇ, ਜਿੱਥੇ ਕੋਈ ਪ੍ਰੋਜੈਕਟ, ਕੋਈ ਕੰਮ ਸਿਰੇ ਚੜਿਆ ਹੋਵੇ, ਜਾਂ ਟਾਈਮ ਤੇ ਜਾਂ ਟਾਈਮ ਤੋਂ ਪਹਿਲਾਂ। ਲੇਕਿਨ ਇਹ ਪੁਲ ਤੁਸੀਂ ਦੇਖਦੇ ਪਏ ਹੋ, ਇਹ ਦਮੋਰੀਆ ਪੁਲ ਹੈ ਦੋਸਤ, ਇਹ ਦਮੋਰੀਆ ਪੁਲ ਹੈ। ਇਹ ਉਹ ਦਮੋਰੀਆ ਪੁਲ ਹੈ ਜਿਹੜਾ ਸਾਨੂੰ ਕਿਹਾ ਗਿਆ ਸੀਗਾ ਰੇਲਵੇ ਡਿਪਾਰਟਮੈਂਟ ਵੱਲੋਂ, ਕਿਉਂਕਿ ਰੇਲਵੇ ਸੈਂਟਰ ਦੇ ਅਧੀਨ ਆਂਦਾ, ਰੇਲਵੇ ਵੱਲੋਂ ਕਿਹਾ ਗਿਆ ਸੀਗਾ ਇਹ ਪੁਲ ਜਿਹੜਾ ਹੈਗਾ ਵਾ ਇਹ ਨੱਬੇ ਦਿਨਾਂ 'ਚ ਬਣ ਕੇ ਤਿਆਰ ਹੋਏਗਾ। ਰਿਪੇਅਰ ਕਰਨਾ ਸੀ, ਸਿਰਫ ਰਿਪੇਅਰ ਕਰਨਾ ਸੀਗਾ। ਅੱਜ ਹੈਰਾਨੀ ਵਾਲੀ ਗੱਲ ਹੈ, ਨੱਬੇ ਦਿਨ ਤਾਂ ਛੱਡੋ, ਕਈ ਨੱਬੇ ਦਿਨ ਹੋ ਗਏ, ਪੁਲ ਦੀ ਇੱਕ ਸਾਈਡ ਤਾਂ ਖੋਲੀ ਲੇਕਿਨ ਦੂਜੀ ਸਾਈਡ ਅੱਜ ਵੀ ਬੰਦ ਹੈ। ਇਹਨੂੰ ਦਮੋਰੀਆ ਪੁਲ ਕਿਹਾ ਜਾਂਦਾ ਵਾ, ਦਮੋਰੀਆ ਪੁਲ। ਔਰ ਇਹ ਦਮੋਰੀਆ ਪੁਲ ਜਿਹੜਾ ਹੈਗਾ ਵਾ ਇਹ ਰੇਲਵੇ ਦੇ ਅਧੀਨ ਆਂਦਾ ਵਾ ਔਰ ਰੇਲਵੇ ਸੈਂਟਰ ਦੇ ਅਧੀਨ ਆਂਦਾ ਵਾ। ਕਿਹਾ ਗਿਆ ਸੀਗਾ ਰੇਲਵੇ ਡਿਪਾਰਟਮੈਂਟ ਵੱਲੋਂ ਕਿ ਇਹ ਜਿਹੜਾ ਫਲਾਈਓਵਰ ਹੈਗਾ ਵਾ, ਇਹ ਜਿਹੜਾ ਪੁਲ ਹੈਗਾ ਵਾ, ਮੈਂ ਫਲਾਈਓਵਰ ਨਹੀਂ ਕਹਾਂਗਾ, ਮੈਂ ਪੁਲ ਕਹਾਂਗਾ, ਇਹ ਪੁਲ ਰਿਪੇਅਰ ਕਰਨ ਵਾਸਤੇ ਕਿਹਾ ਗਿਆ ਸੀਗਾ ਔਰ ਰੇਲਵੇ ਨੇ ਰਿਟਨ ਕਾਗਜ਼ਾਂ ਦੇ ਵਿੱਚ ਤਿੰਨ ਮਹੀਨੇ ਦਾ ਟਾਈਮ ਲਿੱਤਾ ਸੀਗਾ ਇਸ ਪੁਲ ਨੂੰ ਰਿਪੇਅਰ ਕਰਨ ਦਾ। ਲੇਕਿਨ ਤੁਸੀਂ ਜਾਣਦੇ ਹੋ ਕਿ ਜਿਸ ਜਗ੍ਹਾ ਦੇ ਉੱਤੇ ਅੱਜ ਲੋਕ ਇੰਨੇ ਆਵਾਜ਼ਾਰ ਹੋ ਰਹੇ ਆ, ਦੁਖੀ ਹੋ ਰਹੇ ਆ, ਪਰੇਸ਼ਾਨ ਹੋ ਰਹੇ ਆ, ਲੱਖਾਂ ਦੁਕਾਨਦਾਰ ਇੱਥੇ ਜਿਨ੍ਹਾਂ ਦੀਆਂ ਦੁਕਾਨਾਂ ਹੈਗੀਆਂ ਵਾ, ਉਹਨਾਂ ਦੀਆਂ ਦੁਕਾਨਾਂ ਹੈਂਡ ਟੂ ਮਾਊਥ ਉਹ ਲੋਕ ਹੈਗੇ ਆ, ਰੋਜ਼ ਕਮਾ ਕੇ ਰੋਜ਼ ਖਾਣ ਵਾਲੇ ਹੈਗੇ ਆ। ਲੇਕਿਨ ਤਿੰਨ ਮਹੀਨੇ, ਤੁਸੀਂ ਤਿੰਨ ਮਹੀਨੇ ਛੱਡੋ, ਲਗਭਗ ਚਾਰ, ਸਾਢੇ ਚਾਰ, ਪੰਜ ਮਹੀਨੇ ਬਾਅਦ ਪੁਲ ਦੀ ਇੱਕ ਸਾਈਡ ਖੋਲੀ ਜਾਂਦੀ ਹੈ। ਰਵਨੀਤ ਸਿੰਘ ਬਿੱਟੂ ਸਾਹਿਬ ਜਿਹੜੇ ਸਾਡੇ ਰੇਲਵੇ ਮਿਨਿਸਟਰ ਹੈ, ਮੈਂ ਉਹਨਾਂ ਨੂੰ ਪਹਿਲਾਂ ਫੋਨ ਲਗਾ ਲਵਾਂ।
ਤਾਂ ਕਹਿੰਦੇ ਫੋਨ ਚੱਕਦੇ ਨਹੀਂ।
ਸੋ ਹੀ ਤਾਂ ਦੇਖਣਾ ਨਾ ਜੀ।
Number you have dialed is currently busy. Please try later.
Hello, ਹਾਂਜੀ ਭਾਜੀ।
Hello, ਆ ਮੰਤਰੀ ਰਿਸਪੈਕਟਡ ਰਵਨੀਤ ਸਿੰਘ ਬਿੱਟੂ ਸਾਹਿਬ ਬੋਲ ਰਹੇ ਹੈ?
ਆਈ ਕੋਲ ਮੈਂ ਤੁਹਾਡੀ ਗੱਲ ਕਰਾਉਂਦਾ ਮੰਤਰੀ ਸਾਹਿਬ ਨਾਲ।
ਓਕੇ ਜੀ, ਓਕੇ।
ਸਤਿ ਸ਼੍ਰੀ ਅਕਾਲ ਗੌਰਵ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਰਵਨੀਤ ਸਿੰਘ ਜੀ, ਸਤਿ ਸ਼੍ਰੀ ਅਕਾਲ।
ਹਾਂ, ਹੁਕਮ ਸਰ, ਹੁਕਮ।
ਰਵਨੀਤ ਸਿੰਘ ਜੀ, ਬੇਨਤੀ, ਹੁਕਮ ਨਹੀਂ, ਆਮ ਜਨਤਾ ਵਾ, ਮੈਂ ਬੇਨਤੀ ਕਰ ਸਕਦਾ। ਆ ਰਵਨੀਤ ਸਿੰਘ ਜੀ, ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ, ਆਪਣੇ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਦਮੋਰੀਆ ਪੁਲ ਜਿਹੜਾ ਰੇਲਵੇ ਦੇ ਅਧੀਨ ਆਂਦਾ ਵਾ ਔਰ ਰੇਲਵੇ ਨੇ ਲਗਭਗ ਨੱਬੇ ਦਿਨ ਦਾ ਟਾਈਮ ਲਿੱਤਾ ਸੀਗਾ ਇਹਦੀ ਰਿਪੇਅਰ ਕਰਕੇ ਜਨਤਾ ਦੇ ਹਵਾਲੇ ਕਰਨ ਨੂੰ। ਤੇ ਮੈਂ ਦੱਸਣਾ ਚਾਹੂੰਗਾ ਕਿ ਕਈ ਨੱਬੇ ਦਿਨ ਲੱਗ ਗਏ। ਮੈਂ ਹੈਰਾਨ ਹੁੰਨਾ ਵਾ ਕਿ ਪੁਲ ਦੀ ਇੱਕ ਸਾਈਡ ਖੁੱਲੀ ਹੈ, ਰੇਂਗ ਰੇਂਗ ਕੇ ਟ੍ਰੈਫਿਕ ਲੰਘਦਾ ਪਿਆ ਵਾ, ਲੋਕ ਬਹੁਤ ਪਰੇਸ਼ਾਨ ਹੈ। ਮੈਂ ਇਹ ਫੋਨ ਇਸੇ ਲਈ ਤੁਹਾਨੂੰ ਲਗਾਇਆ ਵਾ ਕਿਉਂਕਿ ਇਹ ਪੁਲ ਜਿਹੜਾ ਹੈ, ਰੇਲਵੇ ਜਿਹੜਾ ਹੈ, ਉਹ ਸੈਂਟਰ ਦੇ ਅਧੀਨ ਆਂਦਾ ਵਾ ਤੇ ਲੁਧਿਆਣੇ ਨੂੰ ਉਮੀਦਾਂ ਬਿੱਟੂ ਸਾਹਿਬ ਤੁਹਾਡੇ ਤੋਂ।
ਨਹੀਂ ਨਹੀਂ, ਮੇਰੀ ਜ਼ਿੰਮੇਵਾਰੀ ਹੈ, ਤੁਸੀਂ ਮੇਰਾ ਪਰਿਵਾਰ ਹੋ, ਲੁਧਿਆਣਾ ਪਰਿਵਾਰ ਆ, ਇਹ 'ਚ ਕੋਈ ਸ਼ੱਕ ਨਹੀਂ। ਮੈਂ ਆਪਣੇ ਉੱਥੇ ਸਾਡੇ ਕਾਉਂਸਲਰ ਨੇ ਬੀਜੇਪੀ ਦੇ, ਮੈਂ ਉਹਨਾਂ ਨੂੰ ਵੀ ਕਿਹਾ ਸੀ ਵੀ ਦੇਖੋ, ਪਰ ਹੁਣ ਤੁਸੀਂ ਪਹੁੰਚ ਗਏ ਹੋ ਤੇ ਇਹ ਮੇਰੇ ਮੈਂ ਹੁਣੇ ਇਸ ਗੱਲ ਤੇ ਮੀਟਿੰਗ ਲੈ ਕੇ ਵੀ ਅਗਲੇ ਹਫਤੇ ਤੱਕ, ਅਗਲੇ ਹਫਤੇ ਤੱਕ ਇਹ ਕੰਪਲੀਟ ਹੋ ਜੇ, ਇਹ ਇਹ ਮੈਂ ਇਨਸ਼ੋਰ ਕਰੂੰਗਾ।
ਜੀ ਜੀ
ਤੇ ਤੁਸੀਂ, ਤੁਹਾਡਾ ਧੰਨਵਾਦ, ਤੁਸੀਂ ਇਹ ਐਡਾ ਮੈਟਰ ਹਮੇਸ਼ਾ ਹੀ ਤੁਸੀਂ ਰੇਜ਼ ਕਰਦੇ ਹੋ ਲੁਧਿਆਣੇ ਦੇ ਲੋਕਾਂ ਦੇ, ਤੁਹਾਡਾ ਧੰਨਵਾਦ। ਬਿਲਕੁਲ, ਉਹ ਕਈ ਵਾਰ ਪਤਾ ਕੀ ਹੁੰਦਾ ਉਹ ਕਈ ਪੋਲਿਟਿਕਸ ਦੀਆਂ ਗੱਲਾਂ ਆ ਜਾਂਦੀਆਂ ਵਿੱਚ, ਜਿਵੇਂ ਆਪਣੇ ਇਲੈਕਸ਼ਨ ਚੱਲਦੀ ਆ, ਤੇ ਇਹ ਗੱਲ ਤੁਸੀਂ ਬੜਾ ਚੰਗੀ ਤਰ੍ਹਾਂ ਦੱਸਤਾ ਵੀ ਇਹ ਰੇਲਵੇ ਦਾ ਏ, ਤੇ ਮੈਂ ਇੱਕ ਹਫ਼ਤੇ 'ਚ ਤੁਹਾਨੂੰ ਇਨਸ਼ੋਰ ਕਰਦਾ ਵੀ ਇਹ ਜਿਹੜਾ ਪੁਲ ਆ ਬਿਲਕੁਲ ਇਹਨੂੰ ਮਤਲਬ ਲੋਕਾਂ ਦੇ ਲਈ ਸਹੂਲਤ ਲਈ ਜਿਵੇਂ ਤੁਸੀਂ ਕਹਿ ਰਹੇ ਹੋ ਉਵੇਂ ਇਹਨੂੰ ਤਿਆਰ ਕਰ ਦਿੱਤਾ ਜਾਊਗਾ।
ਜੀ, ਜੀ ਜੀ ਬਿਲਕੁਲ ਰਮਨੀਤ ਜੀ, ਟ੍ਰੈਫਿਕ ਰੇਂਗ ਰੇਂਗ ਕੇ ਲੰਘਦਾ ਪਿਆ ਵਾ। ਲੁਧਿਆਣੇ ਸ਼ਹਿਰ ਦੇ ਜੋ ਹਾਲਾਤ ਹੈ, ਮੈਂ ਹੁਣ ਕੀ ਕਵਾਂ ਬਿੱਟੂ ਸਾਹਿਬ, ਮੈਂ ਕੀ ਕਵਾਂ? ਮੈਂ ਬਸ ਇਹੀ ਬੇਨਤੀ ਕਰਾਂਗਾ ਕਿ ਲੁਧਿਆਣੇ ਦੇ ਲੋਕਾਂ ਨੂੰ ਇਹ ਬਹੁਤ ਰਾਹਤ ਮਿਲੇਗੀ, ਸ਼ਹਿਰ ਨੂੰ ਜੋੜਨ ਵਾਲਾ ਇਹ ਪੁਲ ਹੈ। ਔਰ ਜਿਵੇਂ ਕਿ ਤੁਸੀਂ ਕਿਹਾ, ਮੈਂ ਉਮੀਦ ਕਰਦਾ ਕਿ ਤੁਸੀਂ ਰੇਲਵੇ ਡਿਪਾਰਟਮੈਂਟ ਨਾਲ ਗੱਲ ਕਰਕੇ ਤੇ ਇੱਥੇ ਜਿਵੇਂ ਦੋ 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 ਬੰਦੇ ਲੱਗੇ ਇੱਥੇ, ਇਹਨੂੰ ਤੇਜ਼ ਕੰਮ ਸ਼ੁਰੂ ਕਰਵਾ ਕੇ ਇਹ ਵਾਕਈ ਇੱਕ ਹਫ਼ਤੇ ਦੇ ਵਿੱਚ ਸਾਨੂੰ ਹੈਂਡਓਵਰ ਹੋ ਜਾਵੇ ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ।
ਤੁਸੀਂ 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 ਜ਼ਿੰਮੇਵਾਰੀ ਲੈ ਲਓ, ਮੇਰੇ ਬਿਹਾਫ ਤੇ ਜ਼ਿੰਮੇਵਾਰੀ ਲਓ, ਮੈਂ ਤੁਹਾਨੂੰ ਭਰੋਸਾ ਦਿਵਾਉਣਾ।
ਮੈਂ ਲੈ ਲਈ ਜੀ, ਲਓ ਜੇ ਤੁਸੀਂ ਕਹਿਤਾ ਤਾਂ ਮੈਂ ਜ਼ਿੰਮੇਵਾਰੀ ਆਈ ਲੈ ਲਈ ਜੀ ਫਿਰ।
ਹਾਂ ਬਿਲਕੁਲ, ਤੁਹਾਨੂੰ ਦੁਬਾਰਾ ਕਹਿਣ ਦਾ ਮੌਕਾ ਨਹੀਂ ਮਿਲੇਗਾ, ਬਸ ਲੈ ਲਓ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਬਸ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਦਮੋਰੀਆ ਪੁਲ ਦੀ। ਦਮੋਰੀਆ ਪੁਲ ਨੱਬੇ ਦਿਨ ਵਾਸਤੇ ਜਿਹੜਾ ਹੈਗਾ ਸੀ ਉਹਨੂੰ ਬੰਦ ਕੀਤਾ ਗਿਆ ਸੀ, ਪਰ ਕਿਤੇ ਨਾ ਕਿਤੇ ਜਾ ਕੇ ਜਿਹੜੀ ਉਹਦੀ ਇੱਕ ਸਾਈਡ ਹੈਗੀ ਸੀ ਉਹਨੂੰ ਜਿਹੜਾ ਚਲਾਨ ਦਾ ਹੈਗਾ ਟਾਈਮ ਹੈਗਾ ਸੀ ਉਹ ਰੇਲਵੇ ਅਧਿਕਾਰੀਆਂ ਨੂੰ ਦਿੱਤਾ ਹੋਇਆ ਸੀ, ਪਰ ਕਿਤੇ ਨਾ ਕਿਤੇ ਜਾ ਕੇ ਉਹਦੀ ਇੱਕ ਸਾਈਡ ਚਾਲੂ ਕਰ ਦਿੱਤੀ ਹੈਗੀ ਸੀ, ਪਰ ਇੱਕ ਸਾਈਡ ਬੰਦ ਕੀਤੀ ਹੋਈ ਸੀ। ਪਰ ਅੱਜ ਗੱਲਬਾਤ ਕਰਦੇ ਹਾਂ, ਸਾਡੇ ਵਿੱਚ ਕੁਮਾਰ ਗੌਰਵ ਸੱਚਾ ਯਾਦਵ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਾਰਨ ਕੀ ਹੈਗਾ ਜਿਹੜਾ ਅੱਜ ਤੁਹਾਨੂੰ ਅੱਜ ਇੱਥੇ ਭਾਵੁਕ ਹੋਣਾ ਪੈ ਗਿਆ ਔਰ ਦਮੋਰੀਆ ਪੁਲ ਦੇ ਉੱਤੇ ਜਾ ਕੇ ਭਾਂਡੇ ਬਰਤਨ ਜਾਂ ਉੱਥੇ ਬਜਾਏ ਹੈਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੋਗੇ ਜੀ?
ਦੇਖੋ ਗੱਲ ਇਹ ਹੈ, ਕਹਿੰਦੇ ਜਦੋਂ ਖੁਸ਼ੀ ਦਾ ਮੌਕਾ ਹੋਵੇ ਨਾ ਖੰਨਾ ਸਾਹਿਬ, ਤਾਂ ਉਦੋਂ ਢੋਲ ਵਜਾਣੇ ਚਾਹੀਦੇ ਆ, ਹੈ ਨਾ, ਖੁਸ਼ੀ ਦਾ ਮੌਕਾ।
ਜੀ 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 ਜੀ
ਲੇਕਿਨ ਇਹ ਤਾਂ ਕੋਈ ਖੁਸ਼ੀ ਵਾਲਾ ਮੌਕਾ ਹਾਲੇ ਆਇਆ ਹੀ ਨਹੀਂ ਐਸਾ, ਨਾ ਇਹਨਾਂ ਨੇ ਆਉਣ ਦਿੱਤਾ।
ਜੀ ਜੀ
ਇਹ ਜਿਹੜਾ ਦਮੋਰੀਆ ਪੁਲ ਹੈ, ਇਹ ਲੁਧਿਆਣੇ ਸ਼ਹਿਰ ਦਾ ਇੱਕ ਅਹਿਮ, ਮੈਂ ਕਹਾਂਗਾ ਕਿ ਪੁਲ ਸੀਗਾ।
ਜੀ ਜੀ
ਇੱਕ ਐਸਾ ਪੁਲ ਹੈ ਜਿਹੜਾ ਸ਼ਹਿਰ ਦੇ ਏਰੀਏ ਨੂੰ ਜਿਹੜਾ ਦੂਸਰੇ ਏਰੀਏ ਦੇ ਨੂੰ ਮੇਨ ਜੋੜਦਾ ਵਾ, ਔਰ ਲੱਖਾਂ ਕਰੋੜਾਂ ਲੋਕਾਂ ਦੀ ਕਾਰਾਂ, ਸਕੂਟਰ, ਮੋਟਰਸਾਈਕਲ ਇੱਥੋਂ ਦੀ ਆਵਾਜਾਈ ਸੀ।
ਜੀ ਜੀ ਜੀ
ਦੇਖੋ ਇਹ ਪੁਲ ਦੀ ਰਿਪੇਅਰ ਕਰਨ ਵਾਸਤੇ ਇਹ ਰੇਲਵੇ ਡਿਪਾਰਟਮੈਂਟ ਨੇ, ਦੇਖੋ ਇਹ ਜਿਹੜਾ ਫਲਾਈਓਵਰ, ਜਿਹੜਾ ਪੁਲ ਹੈ ਨਾ ਇਹ ਵਾਲਾ ਦਮੋਰੀਆ ਪੁਲ, ਇਹ ਰੇਲਵੇ ਦੇ ਅਧੀਨ ਆਉਂਦਾ ਤੇ ਰੇਲਵੇ ਡਿਪਾਰਟਮੈਂਟ ਸੈਂਟਰ ਸਰਕਾਰ ਦੇ ਅਧੀਨ ਆਉਂਦੀ ਹੈ।
ਹੂੰ ਜੀ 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 ਜੀ
ਔਰ ਤੁਸੀਂ ਦੇਖੋ ਕਿ ਰੇਲਵੇ ਨੇ ਇਹਦੀ ਰਿਪੇਅਰ ਕਰਨ ਵਾਸਤੇ ਔਨ ਰਿਕਾਰਡ ਕਾਗਜ਼ਾਂ ਦੇ ਵਿੱਚ ਸਾਡੇ ਤੋਂ ਲਗਭਗ ਨੱਬੇ ਦਿਨ ਦਾ ਟਾਈਮ ਦਿੱਤਾ ਸੀ ਕਿ ਅਸੀਂ ਇਹ ਫਲਾਈਓਵਰ, ਇਹ ਪੁਲ ਜਿਹੜਾ ਰਿਪੇਅਰ ਕਰ ਦਿਆਂਗੇ ਨੱਬੇ ਦਿਨਾਂ ਦੇ ਵਿੱਚ।
ਜੀ ਜੀ ਜੀ
ਦੇਖੋ ਨੱਬੇ ਦਿਨਾਂ ਦਾ ਟਾਈਮ ਕੋਈ ਥੋੜਾ ਨਹੀਂ ਸੀਗਾ।
ਜੀ
ਨੱਬੇ ਦਿਨ ਜਿਹੜੇ ਹੈਗੇ ਆ, ਤੁਸੀਂ ਹਿਸਾਬ ਲਗਾਓ ਕਿ ਲੱਖਾਂ ਲੋਕਾਂ ਨੇ ਇਧਰੋਂ ਆਣਾ ਜਾਣਾ, ਦਫ਼ਤਰ ਜਾਣਾ, ਬੈਂਕ ਜਾਣਾ, ਹਸਪੀਟਲ ਜਾਣਾ, ਔਰ ਲੱਖਾਂ ਹੀ ਦੁਕਾਨਾਂ ਆਲੇ ਦੁਆਲੇ ਐਸੀਆਂ ਇੱਥੇ ਹੈਗੀਆਂ ਵਾ ਜਿਹੜੇ ਲੋਕ ਹੈਂਡ ਟੂ ਮਾਊਥ, ਕੋਈ ਸਾਈਕਲ ਦੇ ਪੈਂਚਰ ਵਾਲਾ ਵਾ, ਕੋਈ ਕਰਿਆਨੇ ਵਾਲਾ, ਕੋਈ ਦੁੱਧ ਵਾਲਾ ਵਾ, ਜਿਨ੍ਹਾਂ ਨੇ ਡੇਲੀ ਕਮਾਣਾ, ਡੇਲੀ ਖਾਣਾ।
ਹੂੰ ਜੀ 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 ਜੀ
ਹੁਣ ਸੋਚ ਕੇ ਦੇਖੋ, ਇਸ ਪੁਲ ਦੇ ਆਲੇ ਦੁਆਲੇ ਨੱਬੇ ਦਿਨ ਜਿਹੜੇ ਸੀਗੇ ਉੱਥੇ ਕਾਂ ਬੋਲਣ ਲੱਗ ਗਏ ਸੀਗੇ, ਲੋਕਾਂ ਦੀਆਂ ਦੁਕਾਨਾਂ ਤੇ ਬੋਹਣੀਆਂ ਨਹੀਂ ਹੁੰਦੀਆਂ ਸੀਗੀਆਂ।
ਜੀ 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 ਹੂੰ
ਤਿੰਨ ਤਿੰਨ ਮਹੀਨੇ ਲੋਕਾਂ ਨੇ ਬਿਜਲੀ ਦੇ ਬਿੱਲ ਕਿੱਥੋਂ ਦਿੱਤੇ ਹੋਣਗੇ, ਬੱਚਿਆਂ ਦੀਆਂ ਫੀਸਾਂ ਕਿੱਥੋਂ ਦਿੱਤੀਆਂ ਹੋਣਗੀਆਂ?
ਜੀ ਜੀ
ਤੁਸੀਂ ਦੇਖੋ, ਤਿੰਨ ਮਹੀਨੇ ਨੱਬੇ ਦਿਨ ਵੀ ਬੀਤ ਗਏ।
ਜੀ
ਨੱਬੇ ਦਿਨ ਬੀਤਣ ਤੋਂ ਬਾਅਦ ਵੀ ਲਗਭਗ ਮੈਂ ਕਹਾਂਗਾ ਕਿ ਡੇਢ ਮਹੀਨਾ ਉੱਪਰ ਹੋ ਗਿਆ, ਜਦੋਂ ਲੋਕਾਂ ਨੇ ਦੇਖਿਆ ਕਿ ਹੁਣ ਤਾਂ ਪਾਣੀ ਸਿਰੋਂ ਲੰਘ ਗਿਆ, ਹਾਲਾਤ ਬੱਤੋਂ ਬੱਤਰ ਹੋ ਗਏ, ਰੋਟੀ ਕਮਾਣੀ ਖਾਣੀ ਔਖੀ ਹੋ ਗਈ, ਤਾਂ ਲੋਕਾਂ ਨੇ ਉੱਥੇ ਪ੍ਰੋਟੈਸਟ ਕੀਤਾ ਤੇ ਉਸ ਤੋਂ ਬਾਅਦ ਸਾਡਾ ਸੁੱਤਾ ਹੋਇਆ ਪ੍ਰਸ਼ਾਸਨ ਕੋਈ ਹਰਕਤ ਚ ਆਇਆ ਤੇ ਪੁਲ ਦੀ ਤੁਸੀਂ ਹਿਸਾਬ ਲਗਾ ਲਓ ਕਿ ਪੰਜ ਮਹੀਨਿਆਂ ਬਾਅਦ ਵੀ ਇੱਕ ਸਾਈਡ, ਖੰਨਾ ਸਾਹਿਬ, ਇੱਕ ਸਾਈਡ ਪੁਲ ਦੀ ਖੋਲ ਦਿੱਤੀ ਗਈ।
ਜੀ ਜੀ ਬਿਲਕੁਲ। ਹੂੰ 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 ਜੀ
ਜਿਵੇਂ ਉਹ ਕਹਿੰਦੇ ਆ ਨਾ ਕਿ ਸਾਡੇ ਜਿਹੜੇ ਸਾਡਾ ਜਿਹੜਾ ਸਿਸਟਮ ਹੈ ਨਾ ਸਿਸਟਮ, ਜੇ ਜਨਤਾ ਪਹਿਲਾਂ ਤਾਂ ਕੰਮ ਕਰਨਾ ਹੀ ਨਹੀਂ, ਤੇ ਜੇ ਜਨਤਾ ਸੜਕਾਂ ਤੇ ਆ ਗਈ, ਤਰਾਹੀ ਤਰਾਹੀ ਕਰਦੀ ਪਈ, ਜਿੰਦਾਬਾਦ ਮੁਰਦਾਬਾਦ ਕਰਦੀ ਪਈ ਹੈ, ਤਾਂ ਫਿਰ ਇਹ ਸਿਸਟਮ ਜਿਹੜਾ ਹੈਗਾ ਨਾ, ਫਿਰ ਇੱਕ ਰੋਟੀ ਜੇ ਚਾਰ ਰੋਟੀਆਂ ਦੀ ਭੁੱਖ ਹੈ, ਇੱਕ ਰੋਟੀ ਸੁੱਟਦੀ ਹੈ ਤੇ ਉਹਦਾ ਖੁਦਾ ਬਣ ਜਾਂਦੀ ਹੈ, ਜਨਤਾ ਦੀ ਖੁਦਾ ਬਣ ਜਾਂਦੀ ਹੈ।
ਜੀ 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 ਬਿਲਕੁਲ ਜੀ ਬਿਲਕੁਲ।
ਇਹੀ ਇੱਥੇ ਵੀ ਹੋਇਆ, ਇੱਕ ਸਾਈਡ ਖੋਲਤੀ ਤੇ ਖੁਦਾ ਬਣ ਗਏ ਕਿ ਇੱਕ ਸਾਈਡ ਖੋਲਤੀ।
ਹੂੰ ਹਾਂ
ਇਹ ਰੇਲਵੇ ਨੇ ਕੀਤਾ।
ਜੀ
ਮੈਂ ਹੈਰਾਨ ਹੁੰਨਾ ਵਾਂ ਕਿ ਪੁਲ ਦੀ ਦੂਸਰੀ ਸਾਈਡ ਅੱਜ ਲਗਭਗ ਛੇ ਮਹੀਨੇ ਹੋ ਚੁੱਕੇ ਹੋਏ ਹੈ, ਨੱਬੇ ਦਿਨ ਦਾ ਟਾਈਮ ਸੀ, ਛੇ ਮਹੀਨੇ ਹੋ ਗਏ ਹੋਏ ਹੈ, ਦੂਸਰੀ ਸਾਈਡ ਹਲੇ ਵੀ ਨਹੀਂ ਖੁੱਲੀ।
ਹੂੰ ਹੂੰ ਹੂੰ
ਰੇਂਗ ਰੇਂਗ ਕੇ ਟ੍ਰੈਫਿਕ ਲੰਘਦਾ ਪਿਆ ਵਾ, ਲੋਕ ਇੰਨੀ ਗਰਮੀ ਦੇ ਵਿੱਚ ਕਿਲੋ ਕਿਲੋਮੀਟਰ ਦਾ ਜਾਮ ਲੱਗਦਾ ਪਿਆ।
ਹੂੰ
ਤੁਸੀਂ ਖੁਦ ਦੇਖਿਆ ਉੱਥੇ ਕਿ ਹਾਲਾਤ ਕੀ ਹੈ, ਬੱਤੋਂ ਬੱਤਰ ਕੀ ਹੈ।
ਹੂੰ ਜੀ ਜੀ
ਬੱਚੇ ਸਕੂਲ ਵੈਨ ਦੇ ਵਿੱਚ ਹੈਗੇ ਹੈ, ਛੋਟੇ ਬੱਚੇ ਸਕੂਟਰ ਟੂ ਵੀਲਰਾਂ ਤੇ ਹੈ, ਔਰ ਜਾਮ ਰੇ ਕਿ ਕਿਸੇ ਨੂੰ ਨਜ਼ਰ ਨਹੀਂ ਆਉਂਦਾ। ਮੇਅਰ ਸਾਡੇ ਲੁਧਿਆਣੇ ਸ਼ਹਿਰ ਦਾ ਸਭ ਤੋਂ ਤਾਕਤਵਰ ਜੇ ਕੋਈ ਇਨਸਾਨ ਹੈ ਤਾਂ ਉਹ ਮੇਅਰ ਹੈ। ਲੇਕਿਨ ਮੈਂ ਹੈਰਾਨ ਹੁੰਨਾ ਵਾਂ, ਮੈਂ ਕੀ ਕਹਾਂ ਹੁਣ ਮੇਅਰ ਸਾਹਿਬ ਬਾਰੇ। ਮੈਂ ਅੱਜ ਤੋਂ ਕੁਝ ਮਹੀਨੇ ਪਹਿਲਾਂ ਇੱਕ ਇੱਕ ਵੈਸਟ ਇਲਾਕੇ ਦੇ ਵਿੱਚ are you B R O B ਦੀਆਂ ਵੀਹ ਪੱਚੀ ਲਾਈਟਾਂ ਲਗਵਾਉਣ ਵਾਸਤੇ ਕਿਹਾ ਸੀ ਕਿ ਹਨੇਰਾ ਕੋ ਪਾਉਂਦਾ, ਵਾਰਦਾਤਾਂ ਹੁੰਦੀਆਂ, ਉਹ ਲਾਈਟਾਂ ਨਵੀਆਂ ਨਹੀਂ ਲਵਾਈਆਂ ਗਈਆਂ। ਦੇਖੋ, ਮੈਂ ਆਪਣੇ ਲਈ ਨਹੀਂ ਕੁਝ ਮੰਗਿਆ ਸੀਗਾ, ਪੁਰਾਣੀਆਂ ਲਾਈਟਾਂ ਠੀਕ ਹੋ ਗਈਆਂ, ਲੇਕਿਨ ਅੱਧ ਪਚੱਧੀਆਂ ਜਲਦੀਆਂ, ਕੋਈ ਨਹੀਂ ਜਲਦੀਆਂ ਪਈਆਂ।
ਜੀ ਹੂੰ
ਮੈਂ ਹੈਰਾਨ ਹੁੰਨਾ, ਰਿਵਰਸ ਵੈਂਡਿੰਗ ਮਸ਼ੀਨਾਂ ਇਕਤਾਲੀ ਲੱਖ ਦੀ ਬਰਬਾਦੀ। ਮੇਅਰ ਸਾਹਿਬ ਨੂੰ ਦੱਸਿਆ ਕਿ ਮੇਅਰ ਸਾਹਿਬ ਆ ਇਕਤਾਲੀ ਲੱਖ ਬਰਬਾਦ ਹੋ ਰਹੇ, ਕਨੈਕਸ਼ਨ ਕਰਾ ਦਿਓ, ਮਸ਼ੀਨਾਂ ਚੱਲ ਪੈਣ, ਲੋਕਾਂ ਦੇ ਕੰਮ ਆ ਜਾਣ। ਪਲਾਸਟਿਕ ਨੂੰ ਨਾ ਰਿਵਰਸ ਕਰਨ ਵਾਸਤੇ ਜਿਹੜਾ ਕੂੜਾ ਕਰਕਟ ਡਿਸਪੋਜ਼ੇਬਲ ਹੈ, ਉਹ ਮਸ਼ੀਨਾਂ ਸੀਗੀਆਂ, ਜਦ ਦੀਆਂ ਲੱਗੀਆਂ ਤਿੰਨ ਸਾਲ ਹੋ ਚੁੱਕੇ ਹੋਏ ਹੈ, ਹਾਲਾਤ ਬਦਤੋਂ ਬੱਤਰ।
ਹੂੰ
ਲੁਧਿਆਣੇ ਸ਼ਹਿਰ ਦੀ ਸੜਕਾਂ ਤਿੰਨ ਸਾਲਾਂ ਬਾਅਦ ਵੀ ਲੋਕਾਂ ਨੂੰ ਸੜਕਾਂ ਦੀ ਬਜਾਏ ਪੱਚ ਮਿਲਦੇ ਪਏ ਹੈ।
ਹੂੰ
ਤਿੰਨ ਸਾਲਾਂ ਬਾਅਦ ਜਾ ਕੇ ਇਲੈਕਸ਼ਨ ਹੋਏ ਕੌਂਸਲਰਾਂ ਦੇ, ਆ ਤਿੰਨ ਸਾਲਾਂ ਬਾਅਦ ਜਾ ਕੇ ਸਾਨੂੰ ਨਗਰ ਨਿਗਮ ਦਾ ਹਾਊਸ ਮਿਲਿਆ ਵਾ।
ਹੂੰ ਹੂੰ ਹੂੰ
ਔਰ ਤੁਸੀਂ ਦੇਖੋ ਅੱਜ ਲੁਧਿਆਣੇ ਸ਼ਹਿਰ ਦੇ ਹਾਲਾਤ ਕੀ ਹੈ। ਅੱਜ ਲੁਧਿਆਣੇ ਸ਼ਹਿਰ ਦਾ ਸਿਰਫ ਇੱਕ ਇਲਾਕਾ ਜਿੱਥੇ ਜਿਮਨੀ ਚੋਣਾਂ ਆਉਣ ਵਾਲੀਆਂ, ਵੈਸਟ ਇਲਾਕਾ, ਠੀਕ ਹੈ, ਸਿਰਫ ਉੱਥੇ ਜੇ ਕਦੀ ਕਿਸੇ ਨੂੰ ਕਹਿ ਦਿਓ ਨਾ ਕਿ ਭਾਈ ਯਾਰ ਇਸ ਏਰੀਏ ਦੇ ਆਹ ਕੰਮ ਹੈ, ਆਹ ਕੰਮ ਹੈ, ਭਾਈ ਸਾਹਿਬ ਵੈਸਟ 'ਚ ਬਿਜ਼ੀ, ਭਾਈ ਸਾਹਿਬ ਸਟਾਫ ਕਿੱਥੇ ਹੈ, ਭਾਈ ਸਾਹਿਬ ਵੈਸਟ 'ਚ ਬਿਜ਼ੀ, ਭਾਈ ਸਾਹਿਬ ਵੈਸਟ ਵੈਸਟ ਵੈਸਟ, ਸਿਰਫ ਵੈਸਟ ਹੀ ਲੁਧਿਆਣਾ ਰਹਿ ਗਿਆ।
ਹੂੰ
ਵੈਸਟ ਦੇ ਵਿੱਚ ਮੈਂ ਹੈਰਾਨ ਹੁੰਨਾ, ਆ ਕੁਝ ਦਿਨ ਪਹਿਲਾਂ ਆ ਕੁਝ ਦਿਨ ਪਹਿਲਾਂ ਮੈਂ ਬਾਰਿਸ਼ ਵਾਲਾ ਦਿਨ ਸੀ ਔਰ ਬਾਰਿਸ਼ ਦੇ ਵਿੱਚ ਉੱਥੇ ਦੁਰਗਾ ਮਾਤਾ ਮੰਦਿਰ ਸਰਾਭਾ ਨਗਰ ਦੇ ਏਰੀਏ 'ਚ ਸੜਕਾਂ ਬਣਾਈਆਂ ਜਾ ਰਹੀਆਂ, ਉੱਥੇ ਵ- ਬਰਸਾਤਾਂ 'ਚ ਵੀ ਸੜਕਾਂ ਬਣਾਈਆਂ ਜਾ ਰਹੀਆਂ ਤੇ ਬਾਕੀ ਲੁਧਿਆਣਾ ਸ਼ਹਿਰ ਬਾਕੀ ਲੁਧਿਆਣਾ ਸ਼ਹਿਰ ਕੋਈ ਦੇਖਣ ਵਾਲਾ ਹੀ ਨਹੀਂ।
ਹੂੰ
ਸੋ ਮੈਂ ਇਹੀ ਤਾਂ ਕਹਿਣਾ ਚਾਹੁੰਦਾ, ਮੇਅਰ ਮੇਅਰ ਮੈਂ ਬਾਰ-ਬਾਰ ਮੇਅਰ ਕਿਉਂ ਕਹਿਣਾ ਜਾਣਦੇ ਹੋ?
ਹੂੰ ਜੀ
ਬਾਰ-ਬਾਰ ਮੇਅਰ ਕਿਉਂ ਕਹਿਣਾ? ਕਿਉਂਕਿ ਅੱਜ ਤੋਂ ਚਾਰ ਸਾਲ ਪਹਿਲਾਂ ਇੱਕ ਜਗਰਾਉਂ ਵਾਲਾ ਪੁਲ ਲੁਧਿਆਣੇ ਸ਼ਹਿਰ 'ਚ ਹੈ, ਜਿਹਦਾ ਮੁੱਦਾ ਜਦੋਂ ਚੱਕਿਆ ਸੀਗਾ, ਸਤਾਈ ਕਰੋੜ ਰੁਪਏ ਦਾ ਉਹ ਫਲਾਈਓਵਰ ਬਣ ਕੇ ਤਿਆਰ ਹੋਇਆ ਸੀ।
ਜੀ। ਜੀ।
ਉਹ ਸਤਾਈ ਕਰੋੜ ਰੁਪਏ ਦੇ ਵਿੱਚੋਂ ਲੁਧਿਆਣਾ ਨਗਰ ਨਿਗਮ ਨੇ, ਮੈਨੂੰ ਹਾਲੇ ਤੱਕ ਯਾਦ ਹੈ ਕਿ ਮੇਅਰ ਸਾਹਿਬ ਵੀ ਬੈਠੇ ਸੀ ਉਸ ਟਾਈਮ ਜਿਹੜੇ ਪਿਛਲੀ ਸਰਕਾਰ ਦੇ ਸੀਗੇ, ਅੱਜ ਸਾਰਿਆਂ ਨਾਲ ਮਿਲ ਕੇ ਜਦੋਂ ਗੱਲ ਹੋਈ, ਉਹ ਕਹਿੰਦੇ ਕਿ ਪੰਦਰਾਂ ਕਰੋੜ ਰੁਪਇਆ ਅਸੀਂ ਲੁਧਿਆਣੇ ਦੇ ਰੇਲਵੇ ਨੂੰ ਟ੍ਰੇਨਾਂ ਦਾ ਰੂਟ ਡਾਇਵਰਟ ਕਰਨ ਦਾ ਦੇ ਰਹੇ ਹਾਂ।
ਹੂੰ
ਰੂਟ ਕਰਨ ਦਾ ਪੰਦਰਾਂ ਕਰੋੜ ਰੁਪਇਆ ਲੁਧਿਆਣੇ ਦੇ ਲੋਕਾਂ ਦੇ ਖੂਨ ਪਸੀਨੇ ਦੇ ਟੈਕਸਾਂ ਦਾ ਪੈਸਾ ਦਿੱਤਾ ਗਿਆ ਔਰ ਪੁਲ ਬਣ ਕੇ ਤਿਆਰ ਹੋ ਗਿਆ।
ਹੂੰ ਹੂੰ
ਜਦੋਂ ਪੁਲ ਬਣ ਕੇ ਤਿਆਰ ਹੋ ਗਿਆ ਤਾਂ ਸਾਡਾ ਨਗਰ ਨਿਗਮ ਜਿਹੜਾ ਸੀਗਾ ਇਸ ਪੁਲ ਤੇ ਲਾਈਟਾਂ ਲਗਾਉਣੀਆਂ ਭੁੱਲ ਗਿਆ।
ਹੂੰ
ਲਾਈਟਾਂ ਲਗਵਾਉਣ ਵਾਸਤੇ ਜਦੋਂ ਮੇਅਰ ਸਾਹਿਬ ਨੂੰ ਮੈਂ ਸਾਰੀ ਗੱਲ ਕੀਤੀ ਤਾਂ ਉਹਨਾਂ ਨੇ ਰੇਲਵੇ ਡਿਪਾਰਟਮੈਂਟ ਨਾਲ ਗੱਲ ਕੀਤੀ, ਤਾਂ ਜਾਣਦੇ ਹੋ ਰੇਲਵੇ ਨੇ ਕੀ ਕਿਹਾ?
ਹੂੰ
ਕਿ ਭਾਈ ਅਸੀਂ ਹੁਣ ਦੁਬਾਰਾ ਤੁਹਾਡੇ ਪਿੱਛੇ ਟ੍ਰੇਨਾਂ ਦਾ ਰੂਟ ਡਿਵਰਟ ਕਰਾਂਗੇ, ਤੇ ਜੇ ਕਰਵਾਉਣਾ ਤਾਂ ਲਿਆਓ ਪੰਦਰਾਂ ਕਰੋੜ ਰੁਪਇਆ।
ਹੂੰ ਹੂੰ
ਹੁਣ ਪੰਦਰਾਂ ਕਰੋੜ ਦੁਬਾਰਾ ਦਈਏ?
ਹੂੰ
ਜੇ ਰੇਲਵੇ ਆਪਣੇ ਟਾਈਮ ਦੀ ਕੀਮਤ ਸਮਝਦਾ ਹੈ, ਆਪਣੇ ਪੈਸਿਆਂ ਦੀ ਕੀਮਤ ਸਮਝਦਾ ਹੈ, ਤਾਂ ਕੀ ਇੱਥੇ ਮੌਜੂਦਾ ਮੇਅਰ ਨੂੰ, ਪ੍ਰਸ਼ਾਸਨ ਨੂੰ ਹੁਣ ਲੋਕਾਂ ਦੀ ਜੋ ਰੇਂਗ ਰੇਂਗ ਕੇ ਲੰਘਦੇ ਪਏ ਹੈ, ਉਹਨਾਂ ਦੀ ਟਾਈਮ ਦੀ ਕੀਮਤ ਨਹੀਂ ਸਮਝਣੀ ਚਾਹੀਦੀ ਕਿ ਲਗਾਣ ਹੁਣ ਜੁਰਮਾਨਾ, ਲਗਾਣ ਹੁਣ ਮੌਜੂਦਾ ਸਰਕਾਰ, ਮੌਜੂਦਾ ਪ੍ਰਸ਼ਾਸਨ, ਹੁਣ ਕਿੱਥੇ ਹੈ ਮੇਅਰ?
ਹੂੰ ਹੂੰ ਜੀ ਹੂੰ
ਮੈਂ ਹੀ ਤਾਂ ਕਹਿਣਾ ਚਾਹੁੰਦਾ, ਲਗਾਵੇ ਮੇਅਰ ਜੁਰਮਾਨਾ, ਲਗਾਵੇ ਮੇਅਰ ਜੁਰਮਾਨਾ। ਅੱਜ ਛੇ ਮਹੀਨੇ ਹੋ ਗਏ, ਤਿੰਨ ਮਹੀਨੇ ਦਾ ਟਾਈਮ ਸੀ, ਨੱਬੇ ਦਿਨਾਂ ਦਾ ਟਾਈਮ ਸੀ, ਅੱਜ ਕਿਉਂ ਛੇ ਮਹੀਨੇ ਸੱਤ ਮਹੀਨੇ ਹੋ ਗਏ, ਕਿਉਂ ਨਹੀਂ ਪੁਲ ਰੇਲਵੇ ਨੇ ਖੋਲਿਆ? ਕੋਈ ਬੋਲਦਾ ਪਿਆ, ਕੋਈ ਗੱਲ ਕਰਦਾ ਪਿਆ? ਕਿਸੇ ਨੂੰ ਹੈ ਹੀ ਨਹੀਂ ਲੁਧਿਆਣਾ ਸ਼ਹਿਰ ਦੀ। ਅੱਜ ਵੈਸਟ ਸਿਰਫ ਲੁਧਿਆਣਾ ਬਣ ਕੇ ਰਹਿ ਗਿਆ ਵਾ, ਕਿਉਂਕਿ ਜਿਮਨੀ ਚੋਣਾਂ।
ਸੱਚਾ ਯਾਦਵ ਜੀ, ਲੁਧਿਆਣਾ ਇੱਕ ਹੱਬ ਹੈ, ਇੱਕ ਕਹਿੰਦੇ ਲੁਧਿਆਣੇ ਨੂੰ ਇੱਕ ਸਮਾਰਟ ਸਮਾਰਟ ਸਿਟੀ ਕਿਹਾ ਜਾਂਦਾ ਹੈ।
ਭ੍ਰਸ਼ਟਾਚਾਰ ਦਾ ਭ੍ਰਸ਼ਟਾਚਾਰ ਦਾ ਹੱਬ ਬਣ ਚੁੱਕਿਆ ਲੁਧਿਆਣਾ, ਤੁਹਾਨੂੰ ਪਤਾ ਹੈ? ਆ ਬੀਤੇ ਦਿਨੋਂ ਸ਼ਾਇਦ ਤੁਸੀਂ ਉਹ ਰਿਕਾਰਡਿੰਗ ਨਹੀਂ ਸੁਣੀ ਨਗਰ ਨਿਗਮ ਦੇ ਐਸਸੀ ਦੀ, ਜਿਹੜੀ ਦਸ ਪਰਸੈਂਟ ਜਿਹੜਾ ਜਿਹੜਾ ਤੁਸੀਂ ਦਸ ਪਰਸੈਂਟ ਦੀ ਮੈਂ ਕਮਿਸ਼ਨ ਇਹ ਉਹ ਨੱਬੇ ਲੱਖ ਬਹੱਤਰ ਲੱਖ, ਠੀਕ?
ਹੂੰ
ਮੈਨੂੰ ਇਹ ਗੱਲ ਦਾ ਜਵਾਬ ਦਿਓ, ਕੋਈ ਕੈਸੀ ਫੜਿਆ ਗਿਆ, ਵਿਜੀਲੈਂਸ ਨੇ ਫੜਿਆ, ਅੱਜ ਮਹੀਨਾ ਡੇਢ ਮਹੀਨਾ ਹੋ ਗਿਆ, ਕਿ ਤੁਹਾਨੂੰ ਲੱਗਦਾ ਕਿ ਸਿਰਫ ਇੱਕੋ ਹੀ ਅਫਸਰ ਗਲਤ ਹੋਏਗਾ?
ਹੂੰ
ਉਹਦੇ ਨਾਲ ਜੁੜੇ ਪਤਾ ਨਹੀਂ ਕਿੰਨੇ ਬੰਦੇ, ਕਿਹੜੇ ਕਿਹੜੇ ਬੰਦੇ ਹੋਣਗੇ, ਕਿੱਥੇ ਉਹਨਾਂ ਦੇ ਨਾਮ, ਕਿੱਥੇ ਉਹ ਜਾਂਚ? ਜੇ ਵੈਸਟ ਦੇ ਇਲੈਕਸ਼ਨ ਹੈ ਤਾਂ ਠੰਡੀ ਕਰਤੀ ਜਾਂ ਕਹਾਣੀ ਕੀ ਹੈ, ਜਾਂ ਉਹਨੂੰ ਬਚਾਇਆ ਜਾ ਰਿਹਾ ਵਾ?
ਹੂੰ
ਲੋਕਾਂ ਦੇ ਖੂਨ ਪਸੀਨੇ ਦਾ ਪੈਸਾ ਕੀ ਸਿਰਫ ਉਹ ਰਿਕਾਰਡਿੰਗ ਤਾਂ ਇੱਕੋ ਟੈਂਡਰ ਦੀ ਸਾਹਮਣੇ ਆਈ ਹੈ, ਹੈ ਨਾ?
ਹੂੰ
ਬਾਕੀ ਲੁਧਿਆਣੇ ਸ਼ਹਿਰ ਤਿੰਨ ਸਾਲਾਂ ਦੇ ਵਿੱਚ ਪਤਾ ਨਹੀਂ ਕਿੰਨੇ ਟੈਂਡਰ ਲੱਗੇ ਹੋਣਗੇ ਕਿ ਉਹ ਸਾਰੇ ਘੁਟਾਲੇ।
ਹੂੰ
ਮੈਂ ਹੀ ਤਾਂ ਕਹਿੰਦਾ ਕਰਨ ਵਿਜੀਲੈਂਸ ਜਾਂਚ ਕਰਵਾਉਣ ਫੇਰ, ਲੇਕਿਨ ਨਹੀਂ ਕਰਵਾਉਣਗੇ। ਇਹ ਸਿਰਫ ਜਾਂਚ ਮਿਲੇਗੀ, ਜਾਂਚ ਮਿਲੇਗੀ, ਲੋਕਾਂ ਨੂੰ ਜਾਂਚ ਮਿਲਦੀ ਆਈ ਹੈ, ਜਗਰਾਉਂ ਜਾਂਚ ਜਾਂਚ ਮਿਲਦੀ ਆਈ ਹੈ।
ਜਗਰਾਉਂ ਪੁਲ।
ਨਗਰ ਨਿਗਮ ਕਾਰਪੋਰੇਸ਼ਨ ਦੇ ਵਿੱਚ ਦੋ ਬ੍ਰਾਂਚਾਂ ਐਸੀਆਂ ਵਾ, ਦੋ ਜ਼ੋਨ ਐਸੇ ਹੈ ਜਿੱਥੇ ਪੱਚੀ ਪੱਚੀ ਸਾਲਾਂ ਤੋਂ ਦੋ, ਇੱਕ ਐਸਸੀ ਇੱਕ ਐਕਸੀਅਨ, ਪੱਚੀ ਪੱਚੀ ਸਾਲਾਂ ਤੋਂ ਜੇਈ ਭਰਤੀ ਹੋਏ ਸੀਗੇ, ਅੱਜ ਐਕਸੀਅਨ ਔਰ ਐਸਸੀ ਬਣ ਗਏ ਹੋਏ।
ਹੂੰ ਹੂੰ
ਇੱਕ ਅਫਸਰ ਦੇ ਉਸੇ ਬ੍ਰਾਂਚ ਦੇ ਤਿੰਨ ਤਿੰਨ ਚਾਰ ਚਾਰ ਰਿਸ਼ਤੇਦਾਰ ਕੰਟਰੈਕਟਰ ਹੈ, ਸੜਕਾਂ ਦੇ ਠੇਕੇ ਉਹਨਾਂ ਨੂੰ ਦਿੱਤੇ ਗਏ, ਸ਼ਹਿਰ ਦੇ ਠੇਕੇ ਕਈ ਪ੍ਰੋਜੈਕਟਾਂ ਦੇ ਉਹਨਾਂ ਨੂੰ ਦਿੱਤੇ ਗਏ।
ਜੀ।
ਕਿਉਂ ਬਈ, ਕਿਵੇਂ?
ਹੂੰ
ਕਿਉਂਕਿ ਸਰਵਿਸ ਰੂਲ ਦੇ ਮੁਤਾਬਕ ਨਗਰ ਨਿਗਮ ਦੇ ਵਿੱਚ ਜੇ ਕੋਈ ਅਫਸਰ ਜਿਹਦੇ ਰਿਸ਼ਤੇਦਾਰ ਕੰਟਰੈਕਟਰ ਹੋਣ, ਉਹ ਸੀਟ ਤੇ ਬੈਠ ਹੀ ਨਹੀਂ ਸਕਦਾ।
ਹੂੰ
ਤੀਹ ਤੀਹ ਚਾਲੀ ਪਰਸੈਂਟ ਦੀ ਐਡਜਸਟਮੈਂਟ ਐਡਜਸਟਮੈਂਟ ਜਾਣਦੇ ਹੋ ਖੰਨਾ ਸਾਹਿਬ?
ਹੂੰ
ਜਿਵੇਂ ਕੋਈ ਸੜਕ ਦੀ ਮੈਜ਼ਰਮੈਂਟ ਦੇ ਨਾਮ ਤੇ ਐਡਜਸਟਮੈਂਟ ਪਾਤੀ, ਪੈਸੇ ਵਧਾਤੇ, ਜਾਂ ਮਾਲ ਨੂੰ ਜਾਂ ਮਲਬੇ ਨੂੰ ਮਾਲ ਨੂੰ ਲੈ ਕੇ, ਮਟੀਰੀਅਲ ਨੂੰ ਲੈ ਕੇ ਪੈਸੇ ਵਧਾ ਦੇਣੇ।
ਹੂੰ ਹੂੰ ਹੂੰ
ਇੱਕ ਬਿਲਡਿੰਗ ਲੁਧਿਆਣੇ ਸ਼ਹਿਰ 'ਚ ਪ੍ਰਾਪਰਟੀ ਟੈਕਸ ਬ੍ਰਾਂਚ ਦਾ ਘੁਟਾਲਾ ਤੁਸੀਂ ਦੇਖੋ, ਹੈਰਾਨ ਹੋਣਾ। ਤਿੰਨ ਕਰੋੜ ਦਾ ਪ੍ਰਾਪਰਟੀ ਟੈਕਸ ਸੈਟਲਮੈਂਟ ਦੇ ਨਾਮ ਤੇ ਪਚੱਤਰ ਲੱਖ ਰੁਪਈਆ ਸੈਟਲਮੈਂਟ ਹੋਇਆ। ਰਸੀਦਾਂ ਵੀਹ ਦੀ ਦਿੱਤੀਆਂ ਗਈਆਂ, ਤੀਹ ਦੀ ਦਿੱਤੀਆਂ ਗਈਆਂ, ਘੁਟਾਲਾ ਅੰਦਰ ਖਾਤੇ ਪੈਸੇ ਲਿੱਤੇ ਦਿੱਤੇ ਗਏ। ਲੇਕਿਨ ਜਾਂਚ, ਲੋਕਾਂ ਨੂੰ ਜਾਂਚ ਹੀ ਮਿਲਦੀ ਆਈ ਹੈ, ਲੋਕਾਂ ਨੂੰ ਜਾਂਚ ਹੀ ਮਿਲਣੀ ਹੈ, ਹੋਰ ਕੁਝ ਨਹੀਂ ਮਿਲਣਾ।
ਹੂੰ
ਮੈਂ ਫੇਰ ਉਹੀ ਕਹਿਣਾ ਪਿਆ ਕਿ ਇਹ ਜਨਤਾ ਤਰਾਹੀ ਤਰਾਹੀ ਕਰਦੀ ਵੀ ਲੁਧਿਆਣੇ ਸ਼ਹਿਰ ਦੀ ਡਿਵੈਲਪਮੈਂਟ।
ਜੀ ਜੀ
ਮੈਨੂੰ ਦੱਸੋ ਨਾ, ਕਿਹਨੂੰ ਤੁਸੀਂ ਡਿਵੈਲਪਮੈਂਟ ਕਹਿੰਦੇ ਹੋ? ਕਿਹਨੂੰ ਡਿਵੈਲਪਮੈਂਟ ਕਹਿੰਦੇ ਹੋ ਖੰਨਾ ਸਾਹਿਬ? ਕਿਸੇ ਨੂੰ ਡਿਵੈਲਪਮੈਂਟ ਕਹਿੰਦੇ ਹੋ? ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਉਹ ਕਹਿੰਦਾ ਜਿਵੇਂ ਅੱਜ ਦੇਸ਼ ਦੇ ਵਿੱਚ ਸੋਨਾ ਜਿਹੜਾ ਹੈਗਾ ਵਾ ਉਹ ਪੀਕ ਤੇ ਹੈ, ਸਾਡੇ ਪੰਜਾਬ ਦੇ ਵਿੱਚ, ਲੁਧਿਆਣਾ ਦੇ ਵਿੱਚ ਜਿਹੜੀ ਜਿਹੜੀ ਜਿਹੜਾ ਭ੍ਰਸ਼ਟਾਚਾਰ ਹੈ, ਇਹ ਪੀਕ ਤੇ ਹੈ ਖੰਨਾ ਸਾਹਿਬ, ਇਹ ਪੀਕ ਤੇ ਹੈ ਖੰਨਾ ਸਾਹਿਬ।
ਹੂੰ ਹੂੰ ਹੂੰ
ਖੰਨਾ ਸਾਹਿਬ, ਵੈਸਟ ਦੇ ਵਿੱਚ ਜੇ ਅੱਜ ਮੀਂਹ 'ਚ ਵੀ ਸੜਕਾਂ ਬਣਦੀਆਂ ਪਈਆਂ ਤਾਂ ਲੋਕਾਂ ਨੂੰ ਸਮਝਦਾਰ ਹੋਣਾ ਚਾਹੀਦਾ ਵਾ ਕਿ ਇਹ ਸਿਰਫ ਲੋਕਾਂ ਦੀਆਂ ਵੋਟਾਂ ਲੈਣ ਵਾਸਤੇ, ਕਿ ਬਾਕੀ ਲੁਧਿਆਣਾ ਕਿਉਂ ਨਹੀਂ ਨਜ਼ਰ ਆਉਂਦਾ? ਆ ਤੁਸੀਂ ਦੇਖੋ, ਦੁਰਗਾ ਮਾਤਾ ਮੰਦਿਰ ਦੇ ਕੋਲ ਨਾ ਮੇਰਾ ਇੱਕ ਦੋਸਤ ਹੈ ਖੰਨਾ ਸਾਹਿਬ, ਉਹ ਸੁੱਖ ਨਾਲ ਆ ਸਾਈਕਲ ਤੇ ਪੈਂਚਰ ਲਗਾਉਣ ਦਾ ਕੰਮ ਕਰਦਾ, ਤੇ ਕੁਝ ਦਿਨ ਪਹਿਲਾਂ ਉਹ ਮੇਰੇ ਨਾਲ ਦੁਰਗਾ ਮਾਤਾ ਮੰਦਿਰ ਮੱਥਾ ਟੇਕਣ ਚਲਾ ਗਿਆ ਤੇ ਉਹਨੇ ਦੇਖਿਆ ਤੇ ਹੱਸਣ ਲੱਗ ਗਿਆ।
ਜੀ ਹੂੰ ਹਾਂ
ਮੈਂ ਕਿਹਾ ਹੱਸ ਕਿਉਂ ਰਿਹਾ ਮਿੱਤਰ? ਕਹਿੰਦਾ ਬਾਈ ਜੀ ਆ ਦੇਖੋ ਜ਼ਰਾ, ਕਹਿੰਦਾ ਪੱਚ ਦੇ ਉੱਤੇ ਪੱਚ, ਪੱਚ ਦੇ ਉੱਤੇ ਪੱਚ, ਪੱਚ ਦੇ ਉੱਤੇ ਪੱਚ ਲਾਇਆ ਹੋਇਆ।
ਜੀ।
ਮੈਂ ਕਿਹਾ ਮੈਂ ਸਮਝਿਆ ਨਹੀਂ ਤੇਰੀ ਗੱਲ। ਕਹਿੰਦਾ ਇੰਨੇ ਪੱਚ ਤਾਂ ਮੈਂ ਜੇ ਕੋਈ ਮੇਰੇ ਕੋਲ ਗਾਹਕ ਆਂਦਾ ਨਾ, ਉਹਦੀ ਮੋਟਰਸਾਈਕਲ ਦੀ ਜਾਂ ਸਾਈਕਲ ਦੀ ਟਿਊਬ ਦੇ ਉੱਤੇ ਲੱਗੇ ਲੱਗ ਜਾਣ ਪੱਚ ਦੇ ਉੱਤੇ ਪੱਚ, ਪੱਚ ਦੇ ਉੱਤੇ ਪੱਚ, ਮੈਂ ਉਹਨੂੰ ਕਹਿੰਦਾ ਭਲੇ ਮਾਨਸਾ ਟਿਊਬ ਨਵੀਂ ਪਵਾ ਲੈ, ਲੇਕਿਨ ਇਹ ਸਾਡੇ ਨਗਰ ਨਿਗਮ ਨੂੰ ਪੱਚ ਦੇ ਉੱਤੇ ਪੱਚ, ਪੱਚ ਦੇ ਉੱਤੇ ਪੱਚ, ਇਹ ਇਹ ਸ਼ੋਭਾ ਦਿੰਦੇ ਆ?
ਹੂੰ ਟਿਊਬ ਵਾਲਾ।
ਇਹ ਹਾਲਾਤ ਕੀ ਲੁਧਿਆਣੇ ਸ਼ਹਿਰ ਦੇ?
ਹੂੰ
ਤਿੰਨ ਸਾਲਾਂ ਬਾਅਦ ਵੀ ਲੁਧਿਆਣੇ ਨੂੰ ਪੂਰਨ ਸੜਕਾਂ ਨਹੀਂ ਮਿਲਦੀਆਂ ਪਈਆਂ।
ਹੂੰ
ਤੁਸੀਂ ਡਿਵੈਲਪਮੈਂਟ ਦੀ ਗੱਲਾਂ ਕਰਦੇ ਪਏ, ਜਾ ਕੇ ਦੇਖੋ ਸੱਤ ਸੌ ਛਪੰਜਾ ਕਰੋੜ ਰੁਪਏ ਦਾ ਜਿਹੜਾ ਫਲਾਈਓਵਰ ਹੈਗਾ ਵਾ, ਉਹਨੂੰ ਇੱਕ ਨਹੀਂ ਘੱਟੋ ਘੱਟ ਚੌਵੀ ਪੱਚੀ ਜਗ੍ਹਾ ਦੇ ਉੱਤੇ ਉਹ ਪੁਲ ਦੀਆਂ ਜਿਹੜੀਆਂ ਸਾਈਡ ਦੀਆਂ ਸਲੈਬਸ ਹੈ ਉਹ ਗੈਪ ਛੱਡ ਗਈਆਂ।
ਹੂੰ
ਉੱਥੇ ਟੀਨ ਦਾ ਪੱਤਰਾ ਨੈਸ਼ਨਲ ਹਾਈਵੇ ਨੇ ਲਗਾ ਕੇ ਬਲੈਕ ਵਾਈਟ ਪੇਂਟ ਮਾਰਤਾ।
ਹੂੰ
ਉਹ ਸਲੈਬਾਂ ਜਿਹੜਾ ਬੇ ਜਿਹੜਾ ਆਪਣੀ ਸਪੇਸ ਛੱਡਦੀਆਂ ਪਈਆਂ ਨਾ, ਇਹ ਆਉਣ ਵਾਲੇ ਟਾਈਮ 'ਚ ਉਹ ਗਿਰਨਗੀਆਂ, ਵਾਰਦਾਤਾਂ ਹੋਣਗੀਆਂ। ਐਡਾ ਵੱਡਾ ਕ੍ਰਿਕਟ ਸਟੇਡੀਅਮ ਤੁਹਾਨੂੰ ਭਾਰਤ ਨਗਰ ਚੌਂਕ ਦਿੱਤਾ, ਜੇ ਗਲਤ ਨਹੀਂ ਬਣਿਆ ਤਾਂ ਬੈਰੀਕੇਡ ਲਗਾ ਕੇ ਇੱਕ ਸਾਈਡ ਤੋਂ ਬੰਦ ਕਿਉਂ ਕੀਤਾ ਹੋਇਆ?
ਹੂੰ
ਡਿਵੈਲਪਮੈਂਟ ਕਿੱਥੇ ਡਿਵੈਲਪਮੈਂਟ ਨਾ, ਇਹੀ ਤਾਂ ਮੈਂ ਪੁੱਛਦਾ। ਜਾ ਕੇ ਦੇਖੋ ਅੱਜ ਪੂਰੀ ਫਿਰੋਜ਼ਪੁਰ ਰੋਡ ਤੇ ਪੁਲ ਦੇ ਥੱਲੇ ਕੋਈ ਬਿਊਟੀਫਿਕੇਸ਼ਨ ਹੋਣੀ ਚਾਹੀਦੀ ਹੈ, ਕੋਈ ਕੁਛ ਹੈ, ਲੇਕਿਨ ਮਿੱਟੀ ਗੰਦ ਉਵੇਂ ਛੱਡਿਆ ਹੋਇਆ ਵਾ, ਉਵੇਂ ਹੀ ਪੱਟਿਆ ਹੋਇਆ ਵਾ। ਜਾ ਕੇ ਦੇਖੋ ਅੱਜ ਅੱਜ ਤੁਸੀਂ ਦੇਖੋ ਨੱਬੇ ਦਿਨ ਦਾ ਟਾਈਮ ਲੈ ਕੇ ਛੇ ਮਹੀਨੇ ਬਾਅਦ ਵੀ ਸਾਨੂੰ ਦਮੋਰੀਆ ਪੁਲ ਨਹੀਂ ਮਿਲਿਆ। ਮੇਰੀ ਜਿਹੜੇ ਸਾਡੇ ਰੇਲ ਮਿਨਿਸਟਰ ਰਿਸਪੈਕਟਡ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਹੈ, ਮੈਂ ਅੱਜ ਉਹਨਾਂ ਨੂੰ ਫੋਨ ਲਾਇਆ ਔਰ ਸੁੱਖ ਨਾਲ ਉਹਨਾਂ ਨੇ ਫੋਨ ਪਹਿਲੀ ਘੰਟੇ 'ਚ, ਮੈਂ ਉਹਨਾਂ ਦੇ ਪੀਏ ਸਾਹਿਬ ਨੂੰ ਫੋਨ ਲਗਾਇਆ ਸੀ, ਉਹਨਾਂ ਨੇ ਚੱਕਿਆ, ਮੇਰੇ ਨਾਲ ਗੱਲ ਹੋਈ, ਮੈਂ ਉਹਨਾਂ ਨੂੰ ਸਾਰਾ ਮੈਟਰ ਦੱਸਿਆ, ਸਾਰਾ ਮੈਟਰ ਦੱਸਿਆ, ਉਹਨਾਂ ਨੇ ਸੁਣਿਆ ਬੜੇ ਧਿਆਨ ਨਾਲ ਔਰ ਮੈਨੂੰ ਕਿਹਾ ਕਿ ਕੁਮਾਰ ਗੌਰਵ ਜੀ ਇੱਕ ਹਫ਼ਤੇ ਦਾ ਟਾਈਮ, ਅਗਰ ਔਨ ਕੈਮਰਾ ਤੁਸੀਂ ਬੋਲਦੇ ਪਏ ਹੋ ਤਾਂ ਮੈਂ ਔਨ ਕੈਮਰਾ ਹੀ ਕਹਿੰਦਾ ਕਿ ਇੱਕ ਹਫ਼ਤੇ ਦੇ ਵਿੱਚ ਇਹ ਪੁਲ ਦੀ ਇਹ ਸਾਈਡ ਖੁੱਲੇਗੀ।
ਜੀ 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 ਹੂੰ
ਜੇ ਨਾ ਖੁੱਲੀ ਤਾਂ ਤੁਸੀਂ ਜ਼ਿੰਮੇਵਾਰੀ ਚੱਕ ਲਓ, ਜੋ ਸਜ਼ਾ ਤੁਸੀਂ ਕਹੋਗੇ ਮੈਂ ਤਿਆਰ ਹਾਂ। ਸੋ ਮੈਂ ਹੁਣ ਇੰਤਜ਼ਾਰ 'ਚ ਮੈਂ ਹੁਣ ਇੰਤਜ਼ਾਰ 'ਚ ਹਾਂ ਕਿ ਰਵਨੀਤ ਸਿੰਘ ਬਿੱਟੂ ਸਾਹਿਬ, ਆ ਮੇਰੀ ਇੱਜ਼ਤ ਤਾਂ ਹੁਣ ਦਾਅ ਤੇ ਲੱਗੀ ਲੱਗੀ ਹੈ, ਤੁਸੀਂ ਇੱਕ ਰੇਲ ਮਿਨਿਸਟਰ ਹੋ, ਦੇਖ ਲਓ ਸੈਂਟਰ ਸਰਕਾਰ ਦੇ।
ਜੀ। ਹੂੰ
ਮੈਂ ਇਹੀ ਕਹਿਣਾ ਚਾਹੂੰਗਾ ਕਿ ਹੁਣ ਲੋਕ ਕੰਮ ਚਾਹੁੰਦੇ ਆ, ਹੁਣ ਲੋਕ ਕੰਮ ਕਰਨ ਵਾਲਾ ਪਸੰਦ ਕਰਦੇ ਆ।
ਹੂੰ ਹੂੰ
ਹੁਣ ਇੱਕ ਹਫ਼ਤੇ ਦੇ ਵਿੱਚ ਜਾਂ ਤਾਂ ਜੋ ਤੁਸੀਂ ਜ਼ੁਬਾਨ ਕੀਤੀ ਹੈ ਕਿ ਇਹ ਪੁਲ ਦੀ ਸਾਈਡ ਖੁੱਲੇਗੀ, ਨਹੀਂ ਤਾਂ ਇੱਕ ਹਫ਼ਤੇ ਬਾਅਦ ਉਸੇ ਦਰੀ ਵਿਛਾ ਕੇ ਮੈਂ ਤੁਹਾਡੀ ਫੋਟੋ ਲਾ ਕੇ ਬੈਠੂੰਗਾ।
ਸੱਚਾ ਯਾਦਵ ਜੀ, ਇਹ ਤੁਸੀਂ ਔਨ ਕੈਮਰੇ ਔਨ ਔਨ ਕੈਮਰੇ ਸਾਹਮਣੇ ਕਹਿ ਰਹੇ ਹੋ?
ਤੇ ਜੇ ਬਣ ਗਿਆ ਤੇ ਜੇ ਬਣ ਗਿਆ ਮੈਂ ਹਾਰ ਲੈ ਕੇ ਆਉਂਗਾ। ਬਿਲਕੁਲ ਕਹਿ ਰਿਹਾ, ਮੈਂ ਸਾਫ਼ ਕਹਿ ਰਿਹਾ।
ਅੱਜ ਅੱਜ ਚੌਦਾਂ ਤਰੀਕ ਹੈ, ਹਫਤੇ ਦਾ ਟਾਈਮ ਦਿੱਤਾ ਗਿਆ ਵਾ।
ਮੈਂ ਬਿਲਕੁਲ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ ਮੈਂ ਕਹਾਂਗਾ ਇੱਕੀ ਤਰੀਕ ਤੋਂ ਬਾਅਦ ਜੇ ਇਸ ਪੁਲ ਤੋਂ ਉਸ ਤੋਂ ਪਹਿਲੇ ਪਹਿਲੇ ਹੱਲ ਨਾ ਹੋਇਆ ਤਾਂ ਮੈਂ ਸਰਦਾਰ ਰਵਨੀਤ ਸਿੰਘ ਸਾਹਿਬ ਦੀ ਫੋਟੋ ਲੈ ਕੇ ਬੈਠੂੰਗਾ ਔਰ ਉਦੋਂ ਪੁੱਛੂੰਗਾ ਕਿ ਤੁਸੀਂ ਇੱਕ ਆਨਲਾਈਨ ਵਾਅਦਾ, ਔਨ ਕੈਮਰਾ ਵਾਅਦਾ ਕੀਤਾ ਸੀਗਾ ਬਿੱਟੂ ਸਾਹਿਬ, ਉਹ ਵਾਅਦਾ ਕਿੱਥੇ?
ਜੀ। ਹੂੰ
ਸੋ ਮੈਂ ਫੇਰ ਕਹਾਂਗਾ ਕਿ ਲੁਧਿਆਣਾ ਪੰਜਾਬ ਡਿਵੈਲਪਮੈਂਟ ਮੰਗਦਾ ਹੈ, ਗੱਲਾਂ ਨਹੀਂ ਮੰਗਦਾ। ਔਰ ਮੈਂ ਫੇਰ ਕਹਾਂਗਾ ਕਿ ਇਸ ਲੁਧਿਆਣੇ ਸ਼ਹਿਰ ਬਾਰੇ ਸੋਚਣਾ ਸ਼ੁਰੂ ਕਰਨਾ ਚਾਹੀਦਾ ਹੈ। ਹੁਣ ਬਹੁਤ ਹੋ ਗਿਆ, ਬੜਾ ਤਿੰਨ ਸਾਲ ਮਜ਼ਾਕ ਖੇਲ ਲਿਆ, ਪੋਸ਼ਣ ਪਾ ਖੇਲ ਲਿਆ, ਹੁਣ ਪ੍ਰੈਕਟੀਕਲੀ ਲੁਧਿਆਣਾ ਕੰਮ ਮੰਗਦਾ, ਪ੍ਰੈਕਟੀਕਲੀ ਲੁਧਿਆਣਾ ਕੰਮ ਮੰਗਦਾ ਵਾ।
ਹੂੰ
ਦੇਖੋ, ਦਿਖਾਵੇ ਵਾਲੇ ਕੰਮ ਨਹੀਂ ਚਾਹੁੰਦਾ, ਦਿਖਾਵੇ ਵਾਲੇ ਕੰਮ ਨਹੀਂ।
ਹੂੰ
ਮੀਂਹ 'ਚ ਸੜਕਾਂ ਨਹੀਂ ਜਾਂਦਾ ਲੁਧਿਆਣਾ, ਉਹ ਜਿਹੜੀ ਮੀਂਹ ਸੜਕਾਂ ਬਣਦੀ ਆ ਦੋ ਮਹੀਨੇ ਚਾਰ ਮਹੀਨੇ ਚੱਲਣੀਆਂ ਵਾ।
ਜੀ ਬਿਲਕੁਲ ਜੀ।
ਹਾਂ, ਨਹੀਂ ਕਹਿਣਾ ਚਾਹੁੰਦਾ ਵਾ। ਸੋ ਮੈਂ ਫੇਰ ਕਹਾਂਗਾ ਕਿ ਲੋਕ ਜਾਗ ਜਾਣ, ਲੋਕ ਜਾਗ ਜਾਣ। ਦੇਖੋ, ਮੈਂ ਅੱਗੇ ਵੀ ਕਹਿਣਾ ਵਾ, ਕੁਮਾਰ ਗੌਰਵ ਸੱਚਾ ਯਾਦਵ ਕਿਉਂ ਬੋਲਦਾ? ਕੁਮਾਰ ਗੌਰਵ ਸੱਚਾ ਯਾਦਵ ਆਪਣੇ ਲੁਧਿਆਣੇ ਸ਼ਹਿਰ ਲਈ ਬੋਲਦਾ ਬਾਈ। ਇਹ ਲੁਧਿਆਣਾ ਸ਼ਹਿਰ ਮੇਰਾ, ਸਿਰਫ ਮਕਾਨ ਜਿੱਥੇ ਮੈਂ ਰਹਿੰਦਾ ਵਾਂ ਉਸ ਮਕਾਨ ਦੀ ਰਜਿਸਟਰੀ ਮੇਰੀ ਨਹੀਂ ਹੈ, ਮੇਰੇ ਲਈ ਤਾਂ ਮੇਰਾ ਪੂਰਾ ਲੁਧਿਆਣੇ ਸ਼ਹਿਰ ਦੇ ਮੈਂ ਕਹਿੰਦਾ ਮੇਰੀ ਰਜਿਸਟਰੀ ਹੈ, ਕਿਉਂਕਿ ਲੁਧਿਆਣਾ ਮੇਰਾ ਆਪਣਾ, ਲੁਧਿਆਣਾ ਦੇ ਲੋਕ ਮੇਰੇ ਆਪਣੇ।
ਹੂੰ।
ਮੈਂ ਜਦ ਤੱਕ ਜਿੰਦਾ ਆਪਣੇ ਲੁਧਿਆਣੇ ਸ਼ਹਿਰ ਲਈ, ਲੋਕਾਂ ਲਈ ਬੋਲਾਂਗਾ, ਆਵਾਜ਼ ਚੁੱਕਾਂਗਾ, ਕਿਉਂਕਿ ਮੈਂ ਖੰਨਾ ਸਾਹਿਬ ਮੁਰਦਾ ਨਹੀਂ ਆ, ਮੁਰਦਾ ਬੋਲਿਆ ਨਹੀਂ ਕਰਦੇ, ਮੈਂ ਜ਼ਿੰਦਾ ਹਾਂ।